ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ ਕਦੋਂ ਭੁੱਲਿਆ ਨਾ ਟੈਂਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਜਿਹੜੇ ਸਾਰਿਆਂ ਨਾਲ ਬਹਿੰਦੇ ਨੇ। ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ।
ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਬੁੱਲਿਆਂ ਨਾ ਟੈਂਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ। ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ। ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ। ਵੈਰੀ ਇੱਕ ਹੁੰਦੇ ਨੇ ਜਿਹੜੇ ਅੱਖਰਾਂ ਦੇ ਸਿੱਧੂ, ਅੱਖਰਾਂ ਦੇ ਸਿੱਧੂ, ਕਦੋਂ ਬੁੱਲਿਆਂ ਨਾ ਟੈਂਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ। ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ। ਜਿਹੜੇ ਸਾਰਿਆਂ ਨਾਲ ਬਹਿੰਦੇ ਨੇ, ਨੀ ਮੈਂ ਉਹਨਾਂ ਨਾਲ ਨੀ ਬਹਿੰਦਾ ਨੀ।